ਲੁਧਿਆਣਾ ਦੇ ਦੁਗਰੀ ਮੇਨ ਰੋਡ ਦਾ ਕਾਂਗਰਸੀ ਨੇਤਾ ਕਮਲਜੀਤ ਸਿੰਘ ਕੜਵਲ ਵੱਲੋਂ ਉਦਘਾਟਨ ਕੀਤਾ ਗਿਆ। ਕੜਵਲ ਨੇ ਕਿਹਾ ਹੈ ਕਿ 4 ਕਰੋਡ਼ ਦੀ ਲਾਗਤ ਨਾਲ ਬਣਨ ਵਾਲੀ ਮੇਨ ਸੜਕ ਦਾ ਉਦਘਾਟਨ ਕੀਤਾ ਗਿਆ ਹੈ। ਇਸ ਮੌਕੇ ਉਹਨਾਂ ਦੇ ਨਾਲ ਇਲਾਕੇ ਦੇ ਕੌਂਸਲਰ ਸਾਹਿਬਾਨ ਵੀ ਮੌਜੂਦ ਰਹੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਾਂਗਰਸੀ ਨੇਤਾ ਕਮਲਜੀਤ ਸਿੰਘ ਕੜਵਲ ਨੇ ਕਿਹਾ ਹੈ ਕਿ 4 ਕਰੋਡ਼ 18 ਲੱਖ ਦੀ ਲਾਗਤ ਨਾਲ ਬਣਨ ਵਾਲੀ ਦੁਗਰੀ ਮੇਨ ਸੜਕ ਦਾ ਉਦਘਾਟਨ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਜਿੱਥੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਤੇ ਟ੍ਰੈਫਿਕ ਦਾ ਸਾਹਮਣਾ ਕਰਨਾ ਪੈਂਦਾ ਸੀ, ਉੱਥੇ ਹੀ ਉਹਨਾਂ ਨੂੰ ਇਸ ਤੋਂ ਨਿਜਾਤ ਮਿਲੇਗੀ।
ਸੋ 4 ਕਰੋਡ਼ 18 ਲੱਖ ਰੁਪਏ ਦੇ ਕੰਮ ਦਾ ਉਦਘਾਟਨ ਕੀਤਾ ਜਾ ਰਿਹਾ। ਇਹ ਹਰਕਰਨ ਵੈਦ ਜੀ ਦਾ ਵਾਰਡ ਆ ਤੇ ਇਸ ਰੋਡ ਦੇ ਉੱਤੇ 4 ਕੌਂਸਲਰ ਸਾਡੇ ਲੱਗਦੇ ਆ ਕਾਂਗਰਸ ਪਾਰਟੀ ਦੇ। ਬੜੀ ਦੇਰ ਤੋਂ ਇੱਥੇ ਬੜੀ ਵੱਡੀ ਲੋਕਾਂ ਦੀ ਡਿਮਾਂਡ ਸੀ ਤੇ ਅਸੀਂ ਵੀ ਦੇਖ ਰਹੇ ਸੀ ਵੀ ਜਿਹੜੇ ਵਿਧਾਇਕ ਇੱਥੋਂ ਹੈਗੇ ਨੇ, ਉਹ ਬੜਾ ਲੋਕਾਂ ਨੂੰ ਵਾਅਦੇ ਕਰਦੇ ਰਹੇ ਆ ਵੀ ਦੇਖੀਏ ਕੀ ਕਰਦੇ ਆ, ਪਰ ਅੰਤ ਨੂੰ ਜਦੋਂ ਇਹਨਾਂ ਦੀ ਸੁਣਵਾਈ ਨਾ ਹੋਈ ਤਾਂ ਸਾਡੀ ਸਾਰੀ ਟੀਮ ਨੇ ਮੇਅਰ ਸਾਹਿਬ ਨੂੰ ਕਹਿ ਕੇ, ਮੰਤਰੀ ਸਾਹਿਬ ਨੂੰ ਕਹਿ ਕੇ ਇਹ ਪ੍ਰੋਜੈਕਟ ਪਾਸ ਕਰਾਇਆ ਤੇ ਜਿਹਦਾ ਅੱਜ ਹੀ ਉਦਘਾਟਨ ਹੋਇਆ, ਅੱਜ ਹੀ ਉਹਦੇ ਵਰਕ ਆਰਡਰ ਹੋਇਆ ਤੇ ਸੇਮ ਡੇ ਹੀ ਅਸੀਂ ਕੰਮ ਸ਼ੁਰੂਆਤ ਕਰਨਾ ਜ਼ਰੂਰੀ ਸਮਝਿਆ, ਕਿਉਂਕਿ ਜਿਹੜੇ ਲੋਕ ਸ਼ੈਤਾਨ ਹੁੰਦੇ ਆ ਨਾ, ਉਹ ਮੌਕਾ ਭਾਲਦੇ ਹੁੰਦੇ ਆ ਵੀ ਵਰਕ ਆਰਡਰ ਕਦੋਂ ਹੋਣ ਤੇ ਅਸੀਂ ਜਾ ਕੇ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰੀਏ। ਪਰ ਅਸੀਂ ਵੀ ਤੇਰੇ ਨਾਲ ਹੀ ਰਹੇ ਆ ਮਿੱਤਰਾ, ਤੈਨੂੰ ਕ੍ਰੈਡਿਟ ਨਹੀਂ ਲੈਣ ਦਿੰਦੇ। ਸਾਨੂੰ ਵੀ ਤੇਰੀਆਂ ਚਾਲਾਂ ਸਾਰੀਆਂ ਪਤਾ ਨੇ ਤੇ ਅਸੀਂ ਅੱਜ ਜਿਹੜਾ ਤੇਰੇ ਤੋਂ ਹੀ ਪਹਿਲਾਂ ਉਦਘਾਟਨ ਕਰਕੇ ਜਾ ਰਹੇ ਹਾਂ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਕੰਮ ਕਰਾਉਣ ਵਾਲਾ ਕੌਣ ਆ ਤੇ ਜਿਹੜੇ ਸਵੇਰੇ ਆ ਕੇ ਆਂਸੂ ਵਿਖਾਉਣ ਵਾਲਾ ਕੌਣ ਆ। ਉਹ ਸਵੇਰੇ ਆ ਕੇ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਨਗੇ। ਸੋ ਸਾਡੀ ਇੱਛਾ ਸੀ ਵੀ ਇਸ ਰੋਡ ਨੂੰ ਇਸ ਤਰੀਕੇ ਨਾਲ ਬਣਾਇਆ ਜਾਵੇ ਵੀ ਇਹ ਲੰਬਾ ਟਾਈਮ ਚੱਲ ਸਕੇ। ਇਸ ਤਰੀਕੇ ਦੀ ਸੜਕ ਬਣਨੀ ਹੈ ਜਿਹੜੀ ਇਹ 15-20 ਸਾਲ ਕੱਢ ਸਕੇ, ਨਾ ਕਿ 6 ਮਹੀਨਿਆਂ ਨੂੰ ਸੜਕ ਟੁੱਟ ਜੇ। ਸੋ ਇਹ ਮੇਅਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਕੰਮ ਪਾਸ ਕੀਤਾ ਤੇ ਜਿਹੜਾ ਅੱਜ ਅਸੀਂ ਉਦਘਾਟਨ ਕਰਨ ਜਾ ਰਹੇ ਹਾਂ, ਕੰਟਰੈਕਟਰ ਸੁਨੀਲ ਕੁਮਾਰ ਕੋਲ ਕੰਮ ਆ, 4 ਕਰੋਡ਼ 18 ਲੱਖ ਰੁਪਏ ਦੀ ਇਹ ਅਮਾਉਂਟ।
ਕਿੰਨੇ ਟਾਈਮ ਤੱਕ ਪੂਰੇ ਹੋਣ ਦੀ ਉਮੀਦ ਕੀਤੀ ਜਾਵੇ?
ਮਹੀਨਾ ਡੇਢ ਮਹੀਨੇ ਦਾ ਪ੍ਰੋਸੈਸ ਤਾਂ ਹੈਗਾ, ਕਿਉਂਕਿ ਇਹ ਸੀਮੈਂਟ ਦਾ ਕੰਮ ਹੋਣ ਕਰਕੇ ਥੋੜ੍ਹਾ ਟਾਈਮ ਲੱਗੂਗਾ, ਪਰ ਜਿਹੜਾ ਟ੍ਰੈਫਿਕ ਦੀ ਲੋਕਾਂ ਨੂੰ ਦਿੱਕਤ ਆਊ, ਉਹਦੀ ਮੈਂ ਹੁਣੀ ਮਾਫੀ ਮੰਗਦਾ।
ਥੋੜ੍ਹੀ ਦੇਰ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਸਪੋਰਟ ਕਰ ਦਿਓ ਸਾਨੂੰ, ਤਾਂ ਕਿ ਇਹ ਉਨੀ ਹੀ ਵਧੀਆ ਫਿਰ ਇਹ ਸੜਕ ਜਿਹੜੀ ਆ ਲੰਬਾ ਟਾਈਮ ਆਪਾਂ ਨੂੰ ਸੌਖਾ ਰਹੂਗਾ।
ਆਨਾ ਮਾਰਕੀਟ ਦਾ ਜੀ।
ਅੱਜ ਇਹ ਸੜਕ ਦਾ ਨਿਰਮਾਣ
ਕਾਫੀ ਲੰਬੇ ਸਮੇਂ ਦੀ ਸੜਕ ਰੁਕੀ ਹੋਈ ਸੀ, ਹੁਣ
ਦੇਖੋ, ਸੜਕ ਦਾ ਪਿਛਲੇ 7-8 ਸਾਲ ਤੋਂ ਬਹੁਤ ਮਾੜਾ ਹਾਲ ਸੀਗਾ। ਅਸੀਂ ਬੈਂਸ ਸਾਹਿਬ ਨੂੰ ਹੋਰ ਕਈ ਜਗ੍ਹਾ ਇਸ ਦੀ ਗੁਹਾਰ ਲਾਈ ਕਿ ਸੜਕ ਸਹੀ ਕਰ ਦਿਓ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਕਦੇ ਪਾਣੀ ਦੀ ਲੀਕੇਜ, ਕਦੇ ਰੇਨ ਵਾਟਰ ਦੀ ਲੀਕੇਜ, 2-2 3-3 ਫੁੱਟ ਪਾਣੀ ਖੜ੍ਹ ਜਾਂਦਾ ਸੀ, ਲੋਕਾਂ ਦਾ ਬੁਰਾ ਹਾਲ। ਨਾ ਮਾਰਕੀਟ ਦੇ ਵਿੱਚ ਗਾਹਕ ਖੜ੍ਹੇ ਇੱਥੇ, ਤੇ ਵੈਸੇ ਵੀ ਕਦੇ ਬੱਟਾ ਉੱਡ ਕੇ ਅੰਦਰ ਆ ਰਿਹਾ, ਕਦੇ ਕੋਈ ਵਿੱਚ ਆ ਰਿਹਾ। ਆ ਹੁਣ ਵੀ ਦੇਖੋ ਟ੍ਰੈਫਿਕ ਦਾ ਕਿੰਨਾ ਬੁਰਾ ਹਾਲ ਆ। ਆ ਹੁਣ ਪਿਛਲੇ 4-5 ਮਹੀਨਿਆਂ ਤੋਂ ਕੜਵਲ ਸਾਹਿਬ ਐਕਟਿਵ ਹੋਏ ਨੇ। 2-3 ਮਹੀਨੇ ਪਹਿਲਾਂ ਵੀ ਰਿਪੇਅਰ ਕਰਾ ਗਏ ਸੀ ਸਾਡੇ ਬਹੁਤ ਜ਼ੋਰ ਲਾਉਣ ਤੇ, ਚਲੋ 2-3 ਮਹੀਨੇ ਸਹੀ ਰਹੇ, ਪਰ ਕੱਲ੍ਹ ਪਰਸੋਂ ਤੋਂ ਫਿਰ ਸੜਕ ਦੇ ਟਰਾਲੇ ਇੰਨੇ ਨਿਕਲਦੇ ਨੇ, ਸੜਕ ਦੀ ਪਾਈਪ ਲੀਕ ਹੋ ਗਈ, ਫਿਰ ਆ ਪਾਣੀ ਪਾਣੀ ਹੋ ਗਿਆ। ਅੱਜ ਫਿਰ ਐਸਡੀਓ ਸਾਹਿਬ ਨੇ ਸਾਡੇ ਬਹੁਤ ਕਹਿਣ ਤੇ ਉਹ ਸਹੀ ਕਰਾਤਾ, ਤੇ ਅੱਜ ਕੜਵਲ ਸਾਹਿਬ ਦੇ ਪ੍ਰਯਾਸਾਂ ਨਾਲ, ਹਰਕਰਨ ਜੀ ਦੇ ਪ੍ਰਯਾਸਾਂ ਨਾਲ ਅੱਜ ਮੇਅਰ ਸਾਹਿਬ ਨੇ ਆ ਸੜਕ ਦਾ 4, 4.25 ਕਰੋੜ ਰੁਪਏ ਦਾ ਟੈਂਡਰ ਪਾਸ ਕੀਤਾ, ਜਿਹਦੇ 'ਚ 11 ਇੰਚੀ RCC ਸੜਕ ਪਊਗੀ ਤੇ ਦੋਨੇ ਪਾਸੇ ਟਾਈਲਾਂ ਲੱਗ ਜਾਣਗੀਆਂ।
ਰਾਹਤ ਮਿਲੇਗੀ ਵੱਡੀ?
ਬਹੁਤ ਵੱਡੀ ਰਾਹਤ ਮਿਲੇਗੀ ਜੀ, ਪਬਲਿਕ ਨੂੰ ਰਾਹਤ ਮਿਲੇਗੀ। ਜਿਹੜਾ ਸਾਡੇ ਕੋਲ ਕਸਟਮਰ ਆਉਂਦਾ ਸੀ ਜਾਂ ਅਸੀਂ ਕਿਸੇ ਦੇ ਘਰੇ ਜਾਂਦੇ ਸੀਗੇ ਤੇ ਉਹ ਸਾਨੂੰ ਪੁੱਛਦੇ ਸੀਗੇ ਕਿਹੜੇ ਨਰਕੀ ਤੁਸੀਂ ਰਹਿ ਰਹੇ ਹੋ, ਐਡਾ ਵੱਡਾ ਵਧੀਆ ਇਲਾਕਾ ਸਾਡਾ, ਸੋਹਣਾ ਇਲਾਕਾ ਔਰ ਇੰਨਾ ਕੋਸਟਲੀ ਇਲਾਕਾ, ਜਿਹਦੀ ਤੋਂ ਮੈਨੂੰ ਲੱਗਦਾ ਕਿ ਸ਼ਾਇਦ 4-5 ਕੌਂਸਲਰ ਇਲਾਕਾ ਪੈਂਦਾ ਤੇ ਇੱਕ ਹਲਕਾ ਗਿੱਲ ਦੇ ਲੋਕ ਇੱਥੋਂ ਲੰਘਦੇ ਆ, ਉਹਨਾਂ ਦਾ ਜੀਣਾ ਹਰਾਮ ਹੋਇਆ ਹੋਇਆ ਸੀ ਇੱਥੋਂ। ਪਰ ਅੱਗੇ ਅਸੀਂ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ, ਕੜਵਲ ਸਾਹਿਬ ਦਾ ਤੇ ਸਾਡੇ ਇੱਥੇ ਆਏ ਹੋਏ ਚਾਰੇ ਕੌਂਸਲਰ ਸਾਹਿਬ ਦਾ, ਜਿਨ੍ਹਾਂ ਨੇ ਸਾਰੀ ਟੀਮ ਬਣਾ ਕੇ ਆ ਪਾਸ ਕਰਾਇਆ ਤੇ ਅੱਜ ਆ ਇੰਨਾ ਵੱਡਾ ਉਪਰਾਲੇ ਦਾ ਅੱਜ ਇਨੋਗ੍ਰੇਸ਼ਨ ਕਰਨ ਜਾ ਰਹੇ ਹੈਗੇ ਆ। ਅਸੀਂ ਬਹੁਤ ਧੰਨਵਾਦ ਹੈਗੇ ਆ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।